ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ ਇੱਕ ਲੱਖ ਮੁੰਡਾ ਮਾਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਇਹ ਖਬਰ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋਈ ਆ, ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਖੜੀ ਹੈ। ਤਾਂ ਹੁਣ ਇਹ ਫਿਰ ਤੋਂ ਆਪਾਂ ਇੱਕ ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ ਦੋ ਕੁ ਮਿੰਟ ਦੀ, ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ। ਇਹ ਖਬਰ ਦਾ ਪੂਰਾ ਸੱਚ ਕੀ ਆ, ਇਹ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਸੀਨੀਅਰ ਪੱਤਰਕਾਰ ਬਣੀ। ਹੁਣ ਇਹ ਪੰਜਾਬ ਦੇ ਵਿੱਚ ਗੱਲ ਇਹ ਉੱਡ ਰਹੀ ਆ, ਵਿੱਚ ਜਿਹੜੀ ਮੈਂ ਇੱਕ ਵੀਡੀਓ ਪਹਿਲਾਂ ਅਪਲੋਡ ਕੀਤੀ ਆ, ਉਹ ਇੱਕ ਡਰਾਈਵਰਾਂ ਦੀ ਸੀ। ਡਰਾਈਵਰ ਜਦੋਂ ਇਹ ਧਰਨਾ ਲਾਉਂਦੇ ਆ ਤਾਂ ਉਹ ਪੁਰਾਣੀ ਵੀਡੀਓ ਚਲਾ ਦਿੱਤੀ ਜਾਂਦੀ ਆ। ਹੁਣ ਇਹ ਕੌਣ ਸ਼ਰਾਰਤੀ ਅਨਸਰ ਆ ਜਾਂ ਕੀ ਗੱਲਬਾਤ ਆ, ਜਾਂ ਇਹ ਮਾਮਲੇ ਦੇ ਪਿੱਛੇ ਕਿਹਦਾ ਹੱਥ ਆ, ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਜਾਂ ਕੀ ਗੱਲਬਾਤ ਆ? ਤਾਂ ਪਹਿਲਾਂ ਆਪਾਂ ਵੀਡੀਓ ਸੁਣਾ ਦਈਏ ਇੱਕ ਚੈਨਲ ਬੰਨੀਓ ਦੋ ਕੁ ਮਿੰਟ ਦੀ ਸਿਰਫ, ਫਿਰ ਆਪਾਂ ਕਰਾਂਗੇ ਅੱਗੇ ਗੱਲਬਾਤ।
ਵੱਲੋਂ ਪੰਜਾਬ ਦੇ ਵਿੱਚ ਇੱਕ ਲੱਖ ਮੁੰਡੇ ਮਾਰਨ ਦੀਆਂ ਚਰਚਾਵਾਂ ਹੋ ਰਹੀਆਂ ਨੇ। ਆਖਿਰਕਾਰ ਇਹ ਚਰਚਾਵਾਂ ਫੈਲਾ ਕੌਣ ਰਿਹਾ, ਇਸ ਦੇ ਪਿੱਛੇ ਸੱਚਾਈ ਕੀ ਆ? ਹਾਲਾਂਕਿ ਪੁਲਿਸ ਦਾ ਵੀ ਇਸ ਪੂਰੇ ਮੈਟਰ ਨੂੰ ਲੈ ਕੇ ਬਿਆਨ ਸਾਹਮਣੇ ਆਇਆ। ਪੂਰੀ ਜਾਣਕਾਰੀ ਦੇਵਾਂਗੇ ਕਿ ਆਖਿਰਕਾਰ ਇਹ ਗੱਲਾਂ ਕਿੱਥੋਂ ਤੇ ਕਿਵੇਂ ਉੱਡੀਆਂ ਨੇ। ਔਰ ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਸਾਡੇ ਨਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਪੰਕਜ ਕਪਾਹੀ। ਪੰਕਜ, ਕਿਵੇਂ ਦੇਖਿਆ ਜਾਵੇ ਇਸ ਪੂਰੇ ਮੈਟਰ ਨੂੰ? ਸੋਸ਼ਲ ਮੀਡੀਆ ਤੇ ਰੀਲਾਂ ਚੱਲ ਰਹੀਆਂ ਨੇ, ਮਾਵਾਂ ਭੈਣਾਂ ਕਹਿ ਰਹੀਆਂ ਨੇ ਕਿ ਹੁਣ ਸਾਡੇ ਪੁੱਤ ਮਾਰੇ ਜਾਣਗੇ, ਪੰਜਾਬ ਪੁਲਿਸ ਦੇ ਵੱਲੋਂ ਪਲਾਨ ਬਣਾਇਆ ਗਿਆ। ਹਾਲਾਂਕਿ ਸਫਾਈ ਸਪਸ਼ਟੀਕਰਨ ਪੁਲਿਸ ਦੇ ਵੱਲੋਂ ਦਿੱਤਾ ਗਿਆ। ਪੂਰਾ ਮੈਟਰ ਕੀ ਹੈ?
ਦੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਔਰ ਇਸੇ ਵਜ੍ਹਾ ਕਰਕੇ ਅੱਜ ਇਸ ਮਸਲੇ ਦੇ ਉੱਤੇ ਅਸੀਂ ਚਰਚਾ ਕਰਨ ਦੇ ਲਈ ਬੈਠੇ ਹਾਂ ਕਿ ਪੂਰੀ ਗੱਲ ਪੰਜਾਬ ਦੇ ਲੋਕਾਂ ਤੱਕ ਪਹੁੰਚੇ, ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਅਫਵਾਹ ਨਾ ਫੈਲੇ ਔਰ ਕੋਈ ਵੀ ਅਜਿਹੀ ਗਲਤੀ ਨਾ ਕਰੇ ਜਾਂ ਅਜਿਹੀ ਵਾਰਦਾਤ ਨਾ ਕਰੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਕਿਉਂਕਿ ਸਮੇਂ-ਸਮੇਂ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਰਹੀ ਹੈ। ਅਸੀਂ ਸੰਤਾਲੀ ਵੀ ਦੇਖੀ ਹੈ ਔਰ ਅੱਸੀ ਨੱਬੇ ਦਾ ਦਹਾਕਾ ਵੀ ਦੇਖਿਆ। ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਕਾਲਾ ਦੌਰ ਵੀ ਦੇਖਿਆ ਔਰ ਪੁਲਿਸ ਦੇ ਉੱਤੇ, ਪੰਜਾਬ ਪੁਲਿਸ ਦੇ ਉੱਤੇ ਇਸ ਕਰਕੇ ਇਲਜ਼ਾਮ ਲੱਗਦੇ ਨੇ ਕਿਉਂਕਿ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਜਦੋਂ ਖਾੜਕੂ ਦੌਰ ਸੀਗਾ ਤਾਂ ਉਸ ਵੇਲੇ ਇਹ ਕਿਹਾ ਗਿਆ ਕਿ ਕਈ ਸਾਰੇ ਅਜਿਹੇ ਪੁਲਿਸ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਆਪਣੀ ਪ੍ਰਮੋਸ਼ਨ ਵਾਸਤੇ ਫੇਕ ਐਨਕਾਊਂਟਰ ਕੀਤੇ, ਜਿਨ੍ਹਾਂ ਨੇ ਨੌਜਵਾਨਾਂ ਨੂੰ ਮਾਰਿਆ, ਜਵਾਨ ਪੁੱਤ ਮਾਰ ਦਿੱਤੇ ਗਏ, ਖੇਤਾਂ 'ਚ ਲਿਜਾ ਕੇ ਨਹਿਰਾਂ 'ਚ ਸੱਟ ਦਿੱਤੇ ਗਏ ਔਰ ਉਹ ਸਮਾਂ ਉਸ ਜਨਰੇਸ਼ਨ ਨੇ ਅੱਜ ਵੀ ਅੱਖਾਂ ਦੇ ਸਾਹਮਣੇ ਆ ਜਾਂਦਾ ਔਰ ਜਦੋਂ ਇਸ ਤਰੀਕੇ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਇਹ ਚਰਚਾਵਾਂ ਚੱਲ ਪੈਂਦੀਆਂ ਨੇ। ਹੁਣ ਕੜੀ ਦਰ ਕੜੀ ਇਸ ਪੂਰੀ ਪੜਚੋਲ ਕਰਾਂਗੇ ਔਰ ਸੱਚਾਈ ਦੱਸਾਂਗੇ ਕਿ ਅਸਲ 'ਚ ਹੋ ਕੀ ਰਿਹਾ। ਸੋਸ਼ਲ ਮੀਡੀਆ ਦਾ ਸਮਾਂ ਹੈ ਔਰ ਸੋਸ਼ਲ ਮੀਡੀਆ 'ਚ ਕੀ ਹੁੰਦਾ ਹੈ ਕਿ ਕਈ ਵਾਰ ਕਿੱਥੋਂ ਕਿਹੜੀ ਵੀਡੀਓ ਚੱਕ ਕੇ ਕਿੱਥੋਂ ਕਿਹਦੇ ਨਾਲ ਜੋੜ ਦਿੱਤੀ ਜਾਂਦੀ ਹੈ ਔਰ ਕੀ ਬਣ ਜਾਂਦਾ ਹੈ, ਉਹ ਜੋ ਹੁਣ ਆਪਾਂ ਦੇਖ ਹੀ ਰਹੇ ਹਾਂ।
ਬਿਲਕੁਲ।
ਦੋ ਤਿੰਨ ਨਰਿੰਦਰ, ਵਾਕਿਏ ਹੋਏ ਨੇ। ਇੱਕ ਤਾਂ ਲੁਧਿਆਣਾ ਦੇ ਵਿੱਚ ਅਸੀਂ ਦੇਖਿਆ, ਲੁਧਿਆਣੇ ਦੇ ਵਿੱਚ ਇੱਕ ਟੈਕਸੀ ਡਰਾਈਵਰ ਨੂੰ ਪੁਲਿਸ ਦੇ ਵੱਲੋਂ ਬੜੀ ਬੁਰੀ ਤਰੀਕੇ ਨਾਲ ਕੁੱਟਿਆ ਗਿਆ। ਉਹ ਵੀਡੀਓ ਅਸੀਂ ਦੇਖੀ ਕਿ ਨਹੁੰ ਉਸ ਤੇ ਉਖਾੜ ਦਿੱਤੇ ਗਏ, ਜ਼ਬਰਦਸਤ ਮਾਰਿਆ ਗਿਆ। ਔਰ ਹੁਣ ਜਿਹੜੀ ਜਾਣਕਾਰੀ ਮਿਲੀ ਹੈ ਕਿ ਅੱਜ ਸਾਰਾ ਦਿਨ ਲੁਧਿਆਣੇ ਧਰਨਾ ਚੱਲਿਆ, ਜਥੇਬੰਦੀਆਂ ਵਿਰੋਧ ਕਰ ਰਹੀਆਂ ਸੀਗੀਆਂ, ਤਾਂ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਿਆ ਗਿਆ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ। ਪੁਲਿਸ ਦੇ ਉੱਤੇ ਇਸ ਕਰਕੇ ਇਲਜ਼ਾਮ ਲੱਗਦੇ ਨੇ ਕਿਉਂਕਿ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਜਦੋਂ ਖਾੜਕੂ ਦੌਰ ਸੀਗਾ ਤਾਂ ਉਸ ਵੇਲੇ ਇਹ ਕਿਹਾ ਗਿਆ ਕਿ ਕਈ ਸਾਰੇ ਅਜਿਹੇ ਪੁਲਿਸ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਆਪਣੀ ਪ੍ਰਮੋਸ਼ਨ ਵਾਸਤੇ ਫੇਕ ਐਨਕਾਊਂਟਰ ਕੀਤੇ, ਜਿਨ੍ਹਾਂ ਨੇ ਨੌਜਵਾਨਾਂ ਨੂੰ ਮਾਰਿਆ, ਜਵਾਨ ਪੁੱਤ ਮਾਰ ਦਿੱਤੇ ਗਏ।
ਇਹ ਗੱਲ ਦੇ ਵਿੱਚ ਪੂਰਾ ਸੱਚ ਕੀ ਆ? ਤੇ ਵੀਡੀਓ ਲੋਕ ਜਿਵੇਂ ਪਹਿਲਾਂ ਵਾਲੀਆਂ ਇਹ ਬਈ ਕਲਿੱਪਾਂ ਜੋੜ ਦਿੰਦੇ ਆ। ਇੱਕ ਪੀ ਆਰ ਟੀ ਸੀ ਬੱਸ ਦੇ ਵਿੱਚ ਜਦੋਂ ਇਹ ਕੋਈ ਧਰਨਾ ਲੱਗਦਾਗਾ ਡਰਾਈਵਰਾਂ ਦਾ, ਤਾਂ ਉਦੋਂ ਇਹ ਸੋਲਾਂ ਬੰਦਿਆਂ ਨੂੰ ਲਿਆ ਕੇ ਜਿਹੜਾ ਥਾਣੇ ਦੇ ਵਿੱਚ ਉਹ ਇਹਨਾਂ ਨੂੰ ਉੱਥੇ ਰੱਖਿਆ ਜਾਂਦਾ ਵੀ ਇਹ ਰੋਡ ਜਾਮ ਨਾ ਕਰਨ। ਉਹ ਉਦੋਂ ਦਾ ਰੌਲਾ ਕਿਸੇ ਨੇ ਕਲਿੱਪ ਇਹ ਪਾਤੀ। ਇੱਕ ਤਾਂ ਇਹ ਵੀਡੀਓ, ਫਿਰ ਇੱਕ ਕਿਸੇ ਦੀ ਇੱਕ ਵੀਡੀਓ ਜਿਹੜੀ ਵਾਇਰਲ ਹੁੰਦੀ ਆ, ਕਈ ਚੈਨਲਾਂ ਤੇ ਆ ਰਹੀਆਂ ਵੀ ਇੱਕ ਸ਼ਖਸ ਬੰਨੀਓ ਕੋਈ ਗਲਤ ਅਨਸਰ, ਜੇ ਆਪਾਂ ਕਹਿੰਦੇ ਸ਼ਰਾਰਤੀ ਲੋਕ ਆ ਜਿਹੜੇ, ਤੇ ਉਹਨਾਂ ਸ਼ਰਾਰਤੀ ਲੋਕ ਬੰਨੀਓ ਕਿਹਾ ਗਿਆ ਵੀ ਮੈਨੂੰ ਇੱਕ ਪੁਲਿਸ ਅਫਸਰ ਦਾ ਫੋਨ ਆਇਆ ਵੀ ਇੱਕ ਲੱਖ ਮੁੰਡਾ ਮਾਰਨਾ। ਤਾਂ ਇਹ ਬਈ ਸਰਾਸਰ ਬਿਲਕੁਲ ਖਬਰ ਝੂਠੀ ਆ। ਤਾਂ ਕਿਉਂਕਿ ਹੁਣ ਆਪਾਂ ਜਾਣਦੇ ਆ ਪੰਜਾਬ ਦੇ ਵਿੱਚ ਮਾਹੌਲ ਕਈ ਵਾਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਹੋ ਵੀ ਰਿਹਾ ਖਰਾਬ। ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਪੰਜਾਬ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ ਇੱਕ ਐਕਸ਼ਨ ਤਾਂ ਹੁੰਦਾ ਹੀ ਆ ਨਸ਼ਿਆਂ ਦੇ ਵਿਰੁੱਧ, ਜਿਹੜਾ ਕਿ ਇਹਨਾਂ ਤੇ ਹੁੰਦਾ, ਜੋ ਵੀ ਜਿੰਨੇ ਵੀ ਨਸ਼ੇ ਵੇਚਦੇ ਆ ਸਾਰਿਆਂ ਨੂੰ ਜੇਲ੍ਹਾਂ ਸੁੱਟਿਆ ਜਾਂਦਾ। ਤੇ ਦੂਜੀ ਗੱਲ, ਜਿਹੜਾ ਗੈਂਗਸਟਰਾਂ ਤੇ ਵੀ ਇੱਕ ਪਾਸੇ ਗੋਲਡੀ ਬਰਾੜ ਜਾਂ ਕੋਈ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕ੍ਰਾਈਮ ਕਰਕੇ ਬੈਠੇ, ਇਹਨਾਂ ਤੇ ਵੀ ਐਕਸ਼ਨ ਹੋ ਜਾਂਦਾ। ਪਰ ਲੇਕਿਨ ਜਿਹੜੀ ਹੁਣ ਇਹ ਤੀਜੀ ਖਬਰ ਫੈਲਾਈ ਜਾਂਦੀ ਆ, ਬਹੁਤ ਤੇਜ਼ੀ ਨਾਲ ਖਬਰ ਵਾਇਰਲ ਹੋਈ ਆ, ਤੇ ਸਾਡੀਆਂ ਬਈ ਗੱਲ ਕਰੀਏ ਮਾਵਾਂ ਦੀਆਂ, ਸਵੇਰ ਤੋਂ ਉਹਨਾਂ ਦੇ ਪੁੱਤ ਨਿਕਲ ਜਾਂਦੇ ਆ ਕੰਮਾਂ ਤੇ, ਸ਼ਾਮ ਤੱਕ ਟੈਨਸ਼ਨ ਲੱਗੀ ਜਾਂਦੀ ਲੱਗੀ ਰਹਿੰਦੀ ਹੈ ਵੀ ਕਦੋਂ ਆਉਣਗੇ। ਸਾਰੇ ਦਿਨ 'ਚ ਚਾਰ ਚਾਰ ਵਾਰ ਫੋਨ ਕਰਕੇ ਪੁੱਛਣਾ ਪੈਂਦਾ। ਤੇ ਜਿਹੜੇ ਵਿਚਾਰੇ ਸ਼ਹਿਰਾਂ 'ਚੋਂ ਪਿੰਡਾਂ 'ਚ ਕੰਮ ਕਰਦੇ ਆ, ਸਾਰਿਆਂ ਨੂੰ ਬਈ ਸਾਰਿਆਂ ਦੀਆਂ ਮਾਵਾਂ ਨੂੰ ਫਿਕਰ ਹੁੰਦਾ। ਤੇ ਬਾਕੀ ਗੱਲ ਪੰਜਾਬ ਦੇ ਵਿੱਚ ਵੱਡੀ ਗੱਲ ਇਹ ਹੈ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਹੁਣ ਖਬਰ ਤੁਹਾਨੂੰ ਪੂਰੀ ਸਾਂਝੀ ਇਹੀ ਕਰਨੀ ਸੀ ਆਪਾਂ ਵੀ ਜਿਹੜੀ ਇਹ ਖਬਰ ਇੱਕ ਲੱਖ ਮੁੰਡਾ ਮਾਰਨ ਦੀ ਵਾਇਰਲ ਹੋ ਰਹੀ, ਕਈ ਚੈਨਲਾਂ ਤੇ ਆ ਰਹੀ ਹੈ। ਇੱਕ ਤਾਂ ਉਹ ਕਲਿੱਪ ਜਿਹੜੀ ਮੈਂ ਤੁਹਾਨੂੰ ਦੱਸੀ ਨਾ ਡਰਾਈਵਰਾਂ ਵਾਲੀ ਬੱਸ ਦੀ, ਉਹਦੇ ਵਿੱਚ ਆ ਗਈ, ਉਹ ਪੁਰਾਣੀ ਵੀਡੀਓ ਕਿਸੇ ਨੇ ਪਾਤੀ ਵੀ ਜੀ ਇਹ ਇੱਕ ਲੱਖ ਮੁੰਡਾ ਮਾਰਨ ਦੀ ਕੋਸ਼ਿਸ਼ ਕਹਿੰਦੇ ਆ ਕਰ ਰਹੇ ਆ। ਤੇ ਪਰ ਇੱਕ ਗੱਲ ਜਿਹੜੀ ਹੈਗੀ ਆ ਸੱਚ, ਲੁਧਿਆਣੇ ਦੇ ਵਿੱਚ ਇੱਕ ਕੁੱਟਮਾਰ ਹੋਈ ਹੈ ਟੈਕਸੀ ਡਰਾਈਵਰ ਦੀ, ਤਾਂ ਉਹਨਾਂ ਤੇ ਬਈ ਐਫ ਆਈ ਆਰ ਦਰਜ ਵੀ ਹੋਈ ਹੈ। ਉਹ ਗਲਤ ਤਰੀਕੇ ਨਾਲ ਕੁੱਟਿਆ ਜਾਂਦਾ, ਉਹਦੀਆਂ ਲੱਤਾਂ ਲੱਤਾਂ ਬਾਹਾਂ ਕੁੱਟੀਆਂ ਜਾਂਦੀਆਂ ਤੇ ਉਹਦੇ ਬੰਨੀਓ ਬਿਆਨ ਵੀ ਦਿੱਤਾ ਜਾਂਦਾ ਤੇ ਬਈ ਉਹਨਾਂ ਤੇ ਐਕਸ਼ਨ ਵੀ ਹੋ ਜਾਂਦਾ ਉਸ ਪੁਲਿਸ ਅਫਸਰਾਂ ਤੇ। ਹੁਣ ਇੱਕ ਲੱਖ ਮੁੰਡਾ ਮਾਰਨ ਦੀ ਕੋਈ ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ। ਪੰਜਾਬ ਸਰਕਾਰ ਜੇ ਇਹੋ ਜਿਹੇ ਧੱਕੇ ਕਰੂ ਜਾਂ ਪੰਜਾਬ ਪੁਲਿਸ ਕਰੂਗੀ ਤਾਂ ਪੰਜਾਬ 'ਚ ਹਾਹਾਕਾਰ ਮੱਚ ਜੂ, ਲੋਕ ਸੜਕਾਂ ਤੇ ਆ ਜਾਣਗੇ ਜੇ ਇਹੋ ਜਿਹੀ ਖਬਰ ਆ ਗਈ ਤਾਂ।
ਬੇਕਸੂਰ ਨੂੰ ਕਿਸੇ ਨੂੰ ਕੋਈ ਕੁਛ ਨਹੀਂ ਕਰ ਸਕਦਾ, ਤੇ ਜੇ ਕਿਸੇ ਬੇਕਸੂਰ ਨੂੰ ਕਰਤਾ ਤਾਂ ਫਿਰ ਪੰਜਾਬ ਹੁਣ ਉਹ ਨਹੀਂ ਰਿਹਾ। ਪੰਜਾਬ ਦੇ ਵਿੱਚ ਸਾਰੇ ਹੀ ਜਾਣਦੇ ਆਪਾਂ ਬਾਈ, ਤੇ ਫਿਰ ਸਰਕਾਰ ਬਣਾਉਣ ਵਾਲੇ ਇਹ ਲੋਕ ਹੀ ਆ ਤੇ ਢਾਉਣ ਵਾਲੇ ਵੀ ਲੋਕ ਹੀ ਆ। ਤਾਂ ਇਸ ਗੱਲਾਂ ਨੂੰ ਲੈ ਕੇ ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ, ਤਾਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨ ਸੀ। ਤਾਂ ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਧੰਨਵਾਦ।